ਅਸੀਂ ਜੀ ਜਿਹੜਾ ਦਸ ਦਸੰਬਰ ਨੂੰ ਆਪਣਾ ਫੰਕਸ਼ਨ ਸ਼ੁਰੂ ਕੀਤਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਅਰਦਾਸ ਕਰਨ ਤੋਂ ਬਾਅਦ ਫਿਰ ਅਸੀਂ ਖੂਨਦਾਨ ਕੈਂਪ ਲਾਇਆ, ਜਿਸ ਦੇ ਮੁੱਖ ਮਹਿਮਾਨ ਸੀ ਜਤਿੰਦਰ ਸਿੰਘ ਜੀ ਜੋਰਵਾਲ, ਡਿਪਟੀ ਕਮਿਸ਼ਨਰ ਲੁਧਿਆਣਾ। ਝੰਡੇ ਦੀ ਰਸਮ ਵਾਸਤੇ ਬਲਰਾਜ ਸਿੰਘ ਜੀ ਔਜਲਾ, ਸੂਬਾ ਪ੍ਰਧਾਨ, ਤੇ ਉਹਨਾਂ ਦੇ ਨਾਲ ਕਾਨੂੰਗੋ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਹਰਵੀਰ ਸਿੰਘ ਜੀ ਢੀਂਡਸਾ। ਤੇ ਉਸ ਤੋਂ ਬਾਅਦ ਲੰਗਰ ਅਟੁੱਟ ਚੱਲਿਆ ਤੇ ਅੱਜ ਅਖੰਡ ਪਾਠ ਦੀ ਸਮਾਪਤੀ ਤੋਂ ਬਾਅਦ ਜਿਹੜਾ ਜਿਸ ਦੇ ਮੁੱਖ ਮਹਿਮਾਨ ਡੀਸੀ ਸਾਹਿਬ ਸੀ ਤੇ ਸਾਡੀ ਪ੍ਰੈਸ ਕਾਨਫਰੰਸ ਚੱਲ ਰਹੀ ਹੈ। ਤੇ ਮਾਨਵਤਾ ਦੇ ਭਲੇ ਦੇ ਲਈ ਅਸੀਂ ਜਿਹੜਾ ਇੱਕ ਸੌ ਪਚਾਨਵੇਂ ਕੁ ਯੂਨਿਟ ਜਿਹੜਾ ਬਲੱਡ ਡੋਨੇਟ ਕੀਤਾ ਵਾ। ਤੇ ਅੱਜ ਸਾਡਾ ਪੰਜਾਬ ਤੋਂ ਕੋਨੇ-ਕੋਨੇ ਤੋਂ ਜਿਹੜੇ ਸਾਡੇ ਪੰਜਾਬ ਬਾਡੀ ਦੇ ਸਦੱਸਿਆਗਣ ਨੇ, ਜਿਹੜੇ ਨੇਤਾਗਣ ਨੇ, ਉਹ ਆਏ ਨੇ ਤੇ ਅਸੀਂ ਵਿਚਾਰਾਂ ਦੀ ਸਾਂਝ ਕਰ ਰਹੇ ਹਾਂ ਵੀ ਅਗਲੀ ਜਿਹੜੀ ਸਾਡੀ ਰਣਨੀਤੀ ਕੀ ਹੈ ਸਰਕਾਰ ਤੋਂ ਮੰਗਾਂ ਮਨਾਉਣ ਦੇ ਲਈ ਜਾਂ ਸਰਕਾਰ ਦੇ ਦੁਆਰੇ ਅਸੀਂ ਅਗਲੀਆਂ ਕਿਹੜੀਆਂ ਮੰਗਾਂ ਲੈ ਕੇ ਜਾਣੀਆਂ, ਉਸ ਤੇ ਅਸੀਂ ਅੱਜ ਵਿਚਾਰ ਵਿਮਰਸ਼ ਕਰ ਰਹੇ ਹਾਂ ਜੀ।
ਕਨਵੈਨਸ਼ਨ ਦੌਰਾਨ ਕੋਈ ਖਾਸ ਗੱਲਬਾਤ, ਕੋਈ ਖਾਸ ਪ੍ਰੋਗਰਾਮ ਲਿਖਿਆ ਗਿਆ?
ਬਿਲਕੁਲ, ਹੁਣ ਜਿਹੜੇ ਵੀ ਤੱਥ ਇਹਦੇ ਵਿੱਚੋਂ ਰਿੜਕ ਕੇ ਸਾਹਮਣੇ ਆਣਗੇ, ਉਸ ਤੋਂ ਬਾਅਦ ਪੰਜਾਬ ਬਾਡੀ ਵੀ ਬੈਠੀ ਹੈ ਜੀ, ਕਾਨੂੰਗੋ ਐਸੋਸੀਏਸ਼ਨ ਦੀ ਵੀ ਪੰਜਾਬ ਬਾਡੀ ਬੈਠੀ ਹੈ, ਦੋ ਹੀ ਸੂਬਾ ਪ੍ਰਧਾਨ ਬੈਠੇ ਨੇ। ਜਿਹੜੀ ਅਗਲੀ ਰਣਨੀਤੀ ਹੈ ਇਸ ਕਨਵੈਨਸ਼ਨ ਤੋਂ ਬਾਅਦ ਹੀ ਅਸੀਂ ਤਿਆਰ ਕਰਦੇ ਹੁੰਦੇ ਹਾਂ ਜੀ।
ਕਿਹੜੇ ਕਿਹੜੇ ਕਲਾਕਾਰ ਅੱਜ ਆਏ ਨੇ?
ਹਾਂਜੀ, ਕਲਾਕਾਰ ਪਾਲੀ ਦੇਤਵਾਲੀਆ ਜੀ ਤੇ ਜਸਵੰਤ ਸੰਧੀਲਾ ਜੀ, ਉਹ ਵੀ ਰੰਗਾਰੰਗ ਪ੍ਰੋਗਰਾਮ ਇਸ ਤੇ ਪੇਸ਼ ਕਰਦੇ ਆ ਤੇ ਗੁਰੂ ਦਾ ਲੰਗਰ ਜਿਹੜਾ ਅਟੁੱਟ ਵਰਤਦਾ ਜੀ।
ਕਲਾਕਾਰ ਕਿਹੜੇ ਕਿਹੜੇ ਆਏ ਨੇ? ਕਿੰਨੇ ਵਜੇ ਤੱਕ ਚੱਲੇਗਾ ਪ੍ਰੋਗਰਾਮ?
ਇਹ ਚਾਰ ਕੁ ਵਜੇ ਤੱਕ ਚੱਲੂਗਾ ਜੀ।
ਸੰਤਾਂ ਤਾਂ ਜਿੰਨੇ ਤੁਹਾਡੇ ਨਾਲ ਜੁੜੇ ਹੋਏ ਲੋਕੀ ਨੇ, ਲੇਕਿਨ ਅੱਜ ਹਾਜ਼ਰੀ ਬਹੁਤ ਘੱਟ ਲੱਗੀ ਹੈ।
ਨਹੀਂ ਨਹੀਂ, ਹਾਜ਼ਰੀ ਤਾਂ ਸਾਡੀ ਪੂਰੀ ਜੀ। ਇਸ ਤਰ੍ਹਾਂ ਪ੍ਰੋਗਰਾਮ ਬਹੁਤ ਵੱਡਾ ਹੈ, ਤੁਸੀਂ ਇਹ ਦੇਖੋ ਘੱਟੋ ਘੱਟ ਸੱਤ ਤੋਂ ਅੱਠ ਹਜ਼ਾਰ ਬੰਦਾ ਅੱਜ ਸਾਡਾ ਲੰਗਰ ਅੱਜ ਚੱਲਿਆ ਤੇ ਲੰਗਰ ਸਾਡਾ ਹਾਲੇ ਤੱਕ ਵੀ ਚੱਲ ਰਿਹਾ। ਜੇ ਸਾਡੀ ਹਾਜ਼ਰੀ ਘੱਟ ਹੋਊਗੀ ਤਾਂ ਕੰਮ ਕਿੱਦਾਂ ਚੱਲੂਗਾ? ਹਾਜ਼ਰੀ ਸਾਡੀ ਪੂਰੀ ਹੈ ਜੀ। ਤੇ ਕਈ ਪਟਵਾਰੀਆਂ ਦੀ ਸਾਡਿਆਂ ਦੀ, ਜਿੱਦਾਂ ਆਪ ਤਹਿਸੀਲ ਰਾਏਕੋਟ, ਤਹਿਸੀਲ ਸਮਰਾਲਾ ਤੇ ਤਹਿਸੀਲ ਖੰਨਾ ਦੀ ਜਿਹੜੀ ਸਾਡੀ ਇਲੈਕਸ਼ਨ ਡਿਊਟੀ ਵੀ ਲੱਗੀ ਹੋਈ ਹੈ, ਸਾਡੇ ਪਟਵਾਰੀ ਉੱਥੇ ਵੀ ਗਏ ਹੋਏ ਆ, ਉਹ ਥੋੜ੍ਹੀ ਜਿਹੀ ਹਾਜ਼ਰੀ ਉਹਨਾਂ ਦਾ ਫਰਕ ਪਿਆ। ਬਾਕੀ ਪੂਰੇ ਜ਼ਿਲ੍ਹੇ ਦੇ ਵਿੱਚੋਂ ਸਾਰੇ ਪਟਵਾਰੀ, ਕਾਨੂੰਗੋ ਐਸੋਸੀਏਸ਼ਨ ਦੇ ਸਾਰੇ ਪਦਾਧਿਕਾਰੀ ਤੇ ਕਾਨੂੰਗੋ ਸਾਰੇ ਹਾਜ਼ਰ ਨੇ ਜੀ।
ਕੀ ਕਹਿਣਾ ਚਾਹੁੰਦੇ ਹੋ ਆਪਣੇ ਸਾਰੇ ਮੈਂਬਰਾਂ ਨੂੰ?
ਕਹਿਣਾ ਇਹੀ ਜੀ, ਮੈਂ ਤਾਂ ਇਹੀ ਕਹਿਣਾ ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ, ਮਾਨਵਤਾ ਦੇ ਭਲੇ ਦੇ ਲਈ ਸਾਨੂੰ ਕੰਮ ਕਰਨੇ ਚਾਹੀਦੇ ਆ ਤੇ ਬਲੱਡ ਡੋਨੇਟ ਕਰਨਾ ਚਾਹੀਦਾ। ਜਿਹੜਾ ਅਸੀਂ ਬਲੱਡ ਡੋਨੇਟ ਕੀਤਾ, ਸਾਡੇ ਸਵਰਗੀ ਪੰਡਤ ਰਜਿੰਦਰਪਾਲ ਜਿਹੜੇ ਪਟਵਾਰੀ ਸੀ, ਉਹ ਇੱਥੋਂ ਹੀ ਸੀ ਤੇ ਉਹ ਧਰਿੰਦਰ ਸਿੰਘ ਚੌਹਾਨ ਦੇ ਨਾਲ ਹੀ ਉਹਨਾਂ ਨੇ ਪੰਜਾਬ ਦੇ ਵਿੱਚ ਕੰਮ ਕੀਤਾ ਜਦੋਂ ਪੰਜਾਬ ਇਕੱਠਾ ਹੁੰਦਾ ਸੀ, ਤੇ ਉਹਨਾਂ ਦੀ ਯਾਦ ਦੇ ਵਿੱਚ ਹੀ ਅਸੀਂ ਇਹ ਖੂਨਦਾਨ ਕੈਂਪ ਲਾਇਆ ਸੀ ਤੇ ਉਹਨਾਂ ਵੱਲੋਂ ਹੀ ਸਦਭਾਵਨਾ ਦਿਵਸ ਜਿਹੜਾ ਸ਼ੁਰੂ ਕੀਤਾ ਗਿਆ ਸੀ ਪੰਡਤ ਰਜਿੰਦਰ ਪਾਲ ਜੀ ਵੱਲੋਂ, ਤੇ ਉਨਤਾਲੀਵਾਂ ਅੱਜ ਅਸੀਂ ਮਨਾ ਰਹੇ ਹਾਂ ਜੀ।
ਠੀਕ ਹੈ।